ਸਤਿ ਸ਼੍ਰੀ ਅਕਾਲ ਜੀ, ਮੇਰਾ ਨਾਮ ਦੀਪਿਕਾ ਹੈ। ਮੈਂ ਸਰਕਾਰ ਦੀ ਸਕੀਮ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਅਧੀਨ ਪੜ੍ਹ ਰਹੀ ਹਾਂ।
ਸਤਿ ਸ਼੍ਰੀ ਅਕਾਲ, ਮੇਰਾ ਨਾਮ ਹਰਮਨਪ੍ਰੀਤ ਕੌਰ ਹੈ ਤੇ ਮੈਂ ਸਰਕਾਰ ਦੁਆਰਾ ਚਲਾਏ ਗਏ ਪੋਸਟ ਮੈਟ੍ਰਿਕ ਸਕਾਲਰਸ਼ਿਪ ਦੇ ਅਧੀਨ ਆਪਣੀ ਸਿੱਖਿਆ ਪ੍ਰਾਪਤ ਕਰ ਰਹੀ ਹਾਂ।
ਪੰਜਾਬ ਸਰਕਾਰ ਵੱਲੋਂ ਵਿਕਾਸ ਦੇ ਕਾਰਜ ਨੇ ਕਿਸੇ ਵੀ ਪੱਧਰ ਤੇ ਰੋਕੇ ਨਹੀਂ ਜਾਣਗੇ, ਤਾਂ ਕਿ ਬੱਚਿਆਂ ਦੀ ਪੜ੍ਹਾਈ 'ਚ ਕੋਈ ਦਿੱਕਤ ਨਾ ਆਵੇ। ਇਸ ਕਰਕੇ ਉਹਦਾ ਸਾਲ ਜਾਂ ਕਰੀਅਰ ਨਾ ਮਾਰਿਆ ਜਾਵੇ ਕਿ ਕੋਈ ਪੈਸੇ ਨਹੀਂ ਆਏ ਫੀਸ ਦੇ।
ਇਸ ਦੇ ਨਾਲ ਮੈਨੂੰ ਆਪਣੇ ਸੁਪਨਿਆਂ ਨੂੰ ਸਾਕਾਰ ਕਰਨ ਵਿੱਚ ਮਦਦ ਮਿਲੀ ਹੈ। ਮੈਂ ਸਰਕਾਰ ਦਾ ਬਹੁਤ ਬਹੁਤ ਧੰਨਵਾਦ ਕਰਦੀ ਹਾਂ।
ਉਹਨਾਂ ਦੀ ਇਸ ਯੋਜਨਾ ਦੇ ਅਧੀਨ ਅਸੀਂ ਆਪਣੇ ਸੁਪਨੇ ਪੂਰੇ ਕਰ ਰਹੇ ਹਾਂ।
ਲਈ ਬਹੁਤ ਚੰਗੀ ਇਹ ਗੱਲ ਹੈ ਕਿ ਅਰਵਿੰਦ ਕੇਜਰੀਵਾਲ ਸਾਹਿਬ ਜਿਹੜੇ ਕਨਵੀਨਰ ਨੇ ਆਮ ਆਦਮੀ ਪਾਰਟੀ ਦੇ ਔਰ ਦਿੱਲੀ ਦੇ ਤਿੰਨ ਵਾਰ ਦੇ ਮੁੱਖ ਮੰਤਰੀ ਰਹੇ ਆ, ਤੇ ਉਹਨਾਂ ਦੇ ਨਾਲ ਸਰਦਾਰ ਭਗਵੰਤ ਮਾਨ ਜੀ ਮੁੱਖ ਮੰਤਰੀ ਪੰਜਾਬ, ਵਿਸ਼ੇਸ਼ ਤੌਰ ਤੇ ਅਗਰਵਾਲ ਸਭਾ ਨਾਭਾ ਦਾ ਪ੍ਰੋਗਰਾਮ ਜਿਹੜਾ ਬਹੁਤ ਹੀ ਸ਼ਾਨਦਾਰ ਅਗਰਵਾਲ ਦਰਬਾਰ ਬਣ ਰਿਹਾ ਜੀ, ਉਹਦਾ ਨੀਂਹ ਪੱਥਰ ਰੱਖਣ ਵਾਸਤੇ ਆ ਰਹੇ ਆ। ਤੇ ਇਹਦੇ ਵਿੱਚ ਜੋ ਵੀ ਨਾਭੇ ਦੀ ਸੰਗਤ ਹੈ ਸਾਰੀ, ਜੋ ਵੀ ਆਪਣਾ ਸਮਾਜ, ਅਗਰਵਾਲ ਸਮਾਜ, ਸਾਰੀ ਕਮੇਟੀ, ਸਾਡੇ ਅਸ਼ੋਕ ਜੀ ਖੜੇ ਨੇ, ਗੁਪਤਾ ਜੀ ਖੜੇ ਨੇ, ਸਾਡੀ ਸਾਰੀ ਟੀਮ ਜਿਹੜੀ ਹੈ ਜੀ ਉਹ ਲਗਾਤਾਰ ਜਿਹੜੀ ਹੈ ਕੰਮ ਕਰ ਰਹੀ ਹੈ। ਔਰ ਮਕਸਦ ਇੱਕ ਹੈ ਕਿ ਅਗਰਵਾਲ ਸਭਾ ਲਈ ਮਹਾਰਾਜਾ ਅਗਰਸੈਨ ਜੀ ਤੋਂ ਉੱਪਰ ਕੁਛ ਨਹੀਂ ਹੈ ਔਰ ਅਰਵਿੰਦ ਕੇਜਰੀਵਾਲ ਜੀ ਉਸੇ ਸਮਾਜ ਦੇ ਵਿੱਚੋਂ ਆਉਂਦੇ ਨੇ ਔਰ ਹਿੰਦੁਸਤਾਨ ਦੇ ਵਿੱਚ ਸਭ ਤੋਂ ਵੱਡੇ ਜਿਹੜੇ ਨੇ ਅੱਜ ਬਤੌਰ ਲੀਡਰ ਵਿਚਰ ਰਹੇ ਨੇ, ਤੇ ਉਹਨਾਂ ਦਾ ਨਾਭਾ ਦੇ ਵਿੱਚ ਆਉਣਾ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ। ਇਹ ਮੈਂ ਤਾਂ ਧੰਨਵਾਦ ਕਰਦਾ ਪਰਮਾਤਮਾ ਦਾ ਕਿ ਐਸਾ ਸੁਭਾਗ ਬਣਿਆ ਕਿ ਅਰਵਿੰਦ ਕੇਜਰੀਵਾਲ ਸਾਹਿਬ, ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ, ਸਾਡੇ ਅਮਨ ਅਰੋੜਾ ਜੀ ਪ੍ਰਧਾਨ ਆਮ ਆਦਮੀ ਪਾਰਟੀ, ਸਾਡੇ ਵਰਿੰਦਰ ਗੋਇਲ ਸਾਹਿਬ ਜਿਹੜੇ ਕਿ ਮਿਨਿਸਟਰ ਨੇ ਇਸ ਵਕਤ ਪੰਜਾਬ ਸਰਕਾਰ ਦੇ ਵਿੱਚ, ਔਰ ਬਾਕੀ ਸਾਡੀ ਇੱਥੋਂ ਦੀ ਜਿਹੜੇ ਵੀ ਅਗਰਵਾਲ ਸਭਾ ਪੰਜਾਬ ਦੇ ਵਿੱਚੋਂ ਜਿੰਨੇ ਨੁਮਾਇੰਦੇ ਨੇ, ਅਸੀਂ ਸਭ ਨੂੰ ਪਰਸਨਲ ਤੌਰ ਤੇ ਇਨਵੀਟੇਸ਼ਨ ਜਿਹੜਾ ਜੀ ਉਹ ਦੇ ਰਹੇ ਹਾਂ। ਔਰ ਇਹ ਬਹੁਤ ਵੱਡਾ ਜਿਹੜਾ ਜੀ ਸਮਾਗਮ, ਅਧਿਆਤਮਿਕ ਤੌਰ ਤੇ ਬਹੁਤ ਵੱਡਾ ਸਮਾਗਮ ਜਿਹੜਾ ਜੀ ਇਹ ਹੁੰਦਾ। ਤਿਆਰੀਆਂ ਦੇ ਵਿੱਚ ਜਿਹੜਾ ਜੀ ਅਸੀਂ ਪ੍ਰੋਪਰ ਸਿਟਿੰਗ ਦਾ ਅਰੇਂਜਮੈਂਟ ਬਹੁਤ ਸ਼ਾਨਦਾਰ ਕਰ ਰਹੇ ਹਾਂ ਔਰ ਇਹਦੇ ਵਿੱਚ ਲੰਗਰ ਦੀ ਵਿਵਸਥਾ ਹੈ ਜੀ, ਪਾਰਕਿੰਗ ਦਾ ਪ੍ਰਬੰਧ ਬਹੁਤ ਅੱਛਾ ਹੈ। ਤੇ ਇਸ ਤੋਂ ਇਲਾਵਾ ਜਿਹੜਾ ਜਿੱਥੇ ਉਦਘਾਟਨ ਹੋਣਾ ਹੈ ਜੀ ਤੇ ਉੱਥੇ ਪਾਰਕ ਦੇ ਵਿੱਚ ਸ਼ਾਨਦਾਰ ਸਜਾਵਟ ਜਿਹੜੀ ਹੈ ਜੀ ਕੀਤੀ ਜਾ ਰਹੀ ਹੈ। ਔਰ ਇੰਨਾ ਕੁ ਚਾਅ ਹੈ ਜੀ ਕਿ ਅਗਰਵਾਲ ਸਮਾਜ ਜਿਹੜਾ ਜੀ ਉਹ ਪੱਬਾਂ ਭਾਰ ਹੋਇਆ ਪਿਆ ਔਰ ਉਹਨਾਂ ਨੂੰ ਬਹੁਤ ਚਾਅ ਇਸ ਗੱਲ ਦਾ ਕਿ ਅਰਵਿੰਦ ਕੇਜਰੀਵਾਲ ਸਾਹਿਬ ਆ ਰਹੇ।
ਕੀ ਟਾਈਮ ਟੇਬਲ ਕੀ ਹੈ ਜੀ?
ਟਾਈਮ ਟੇਬਲ ਹੈ ਜੀ 25 ਤਾਰੀਖ ਨੂੰ 11 ਵਜੇ ਦਾ ਜਿਹੜਾ ਸਮਾਗਮ ਦੀ ਸ਼ੁਰੂਆਤ ਹੈ। ਉਹਨਾਂ ਨੇ 11, 11:15 ਪਹੁੰਚ ਜਾਣਾ ਜੀ। ਮੈਂ ਸਭ ਨੂੰ ਬੇਨਤੀ ਕਰਦਾ ਕਿ ਤੁਸੀਂ ਟਾਈਮ ਸਿਰ ਪਹੁੰਚੋ। ਇੱਥੇ ਤੁਹਾਡੇ ਵਾਸਤੇ ਬੈਠਣ ਲਈ ਬਹੁਤ ਅੱਛੀ ਵਿਵਸਥਾ ਹੈ, ਲੰਗਰ ਦਾ ਪ੍ਰਬੰਧ ਹੈ, ਚਾਹ ਪਾਣੀ ਦਾ ਪ੍ਰਬੰਧ ਹੈ। ਤੇ ਸਾਡੇ ਕੋਲੇ 11:15 ਵਜੇ ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਤੇ ਅਰਵਿੰਦ ਕੇਜਰੀਵਾਲ ਸਾਹਿਬ ਪਹੁੰਚ ਜਾਣਗੇ ਤੇ ਉਹਨਾਂ ਦੀ ਟੀਮ ਆਲਰੇਡੀ ਜਿਹੜੀ ਪਹਿਲਾਂ ਹੀ ਪਹੁੰਚੀ ਹੋਈ ਹੈ ਇੱਥੇ। ਕੱਲ੍ਹ ਐਸਐਸਪੀ ਪਟਿਆਲਾ, ਐਸਡੀਐਮ ਨਾਭਾ ਔਰ ਏਡੀਸੀ ਪਟਿਆਲਾ ਮੈਡਮ ਨੀਸ਼ਾ ਸਿੰਗਲ ਜੀ, ਸਾਰਾ ਜਿਹੜਾ ਡੀਐਸਪੀ ਨਾਭਾ ਮੈਡਮ ਮਨਦੀਪ ਕੌਰ ਜੀ, ਸਾਰੇ ਇੱਥੇ ਲਗਾਤਾਰ ਮੀਟਿੰਗ ਕਰ ਰਹੇ ਆ। ਹਰ ਚੀਜ਼ ਦੀ ਜਿਹੜੀ ਹੈ ਪ੍ਰਬੰਧ ਅੱਛੇ ਤਰੀਕੇ ਨਾਲ ਕੀਤੇ ਜਾ ਰਹੇ ਆ। ਪ੍ਰਬੰਧ ਇਸ ਲਈ ਕੀਤੇ ਜਾ ਰਹੇ ਕਿ ਜਿਹੜੀ ਸੰਗਤ ਆਊਗੀ, ਜਿਹੜਾ ਸਾਡਾ ਸਮਾਜ ਆ ਰਿਹਾ, ਵੱਧ ਤੋਂ ਵੱਧ ਅਸੀਂ ਸਿਰ ਜੋੜ ਕੇ ਬਹਿ ਕੇ ਅਸੀਂ ਉਸ ਚੀਜ਼ ਦਾ ਲਾਹਾ ਲਈਏ ਔਰ ਆਪਣੇ ਸਮਾਜ ਦੇ ਵਿੱਚ ਆਪਣੇ ਬੱਚਿਆਂ ਨੂੰ ਪ੍ਰੇਰਿਤ ਕਰੀਏ ਕਿ ਉਹ ਅਧਿਆਤਮਿਕ ਤੌਰ ਤੇ ਪਰਮਾਤਮਾ ਨਾਲ ਜੁੜਨ, ਆਪਣੇ ਕਰਮ ਨਾਲ ਜੁੜਨ ਔਰ ਅੱਛੇ ਤਰੀਕੇ ਨਾਲ ਆਪਣਾ ਜਿਹੜਾ ਸਮਾਜ ਹੈ, ਕਿਉਂਕਿ ਅਗਰਵਾਲ ਸਮਾਜ ਜਿਹੜਾ ਨਾ ਇਹ ਬਹੁਤ ਵੱਡੀ ਦੇਣ ਹੈ ਜੀ। ਬਿਜ਼ਨਸ ਪੁਆਇੰਟ ਆਫ View ਨਾਲ ਅਗਰ ਦੇਖੀਏ ਤਾਂ ਅਧਿਆਤਮਿਕ ਤੌਰ ਤੇ ਵੀ ਬਹੁਤ ਵੱਡਾ ਰੁਤਬਾ ਜੀ ਅਗਰਸੈਨ ਸਮਾਜ ਦਾ, ਔਰ ਜਿਹੜੀ ਅੱਗੇ ਮੰਨਣ ਵਾਲੇ ਅਨੁਯਾਈ ਨੇ ਜਿਹੜੇ, ਉਹਨਾਂ ਦਾ ਵੀ ਬਹੁਤ ਵੱਡਾ ਵਿਸ਼ਵਾਸ ਹੈ। ਔਰ ਅੱਜ ਪੰਜਾਬ ਦੇ ਵਿੱਚ ਮੈਂ ਗੱਲ ਕਰਾਂ ਤਾਂ ਅਗਰਵਾਲ ਸਮਾਜ ਜਿਹੜਾ ਜੀ ਉਹ ਬਹੁਤ ਵੱਡਾ ਇੱਕ ਰੁਤਬਾ ਰੱਖਦਾ ਜੀ ਔਰ ਬਹੁਤ ਵੱਡਾ ਮਾਣ ਸਤਿਕਾਰ ਜਿਹੜਾ ਅਗਰਵਾਲ ਸਮਾਜ ਦਾ ਪੰਜਾਬ ਦੇ ਵਿੱਚ
ਦਿੱਲੀ ਦੀ ਕੋਈ ਸੁਗਾਤ ਦੇ ਸਕਦੇ ਜਾਂ?
ਹੈ। ਦੇਖੋ, ਇਹ ਤਾਂ ਹੁਣ ਮੁੱਖ ਮੰਤਰੀ ਸਾਹਿਬ ਅਰਵਿੰਦ ਕੇਜਰੀਵਾਲ ਸਾਹਿਬ ਆ ਰਹੇ ਨੇ ਜੀ, ਤਾਂ ਉਹਨਾਂ ਦੇ ਬਾਕੀ ਸਾਡੇ ਅਸ਼ੋਕ ਜੀ ਖੜੇ ਨੇ, ਦਿੱਲੀ ਵੀ ਜਾ ਕੇ ਆਏ ਨੇ, ਕੇਜਰੀਵਾਲ ਸਾਹਿਬ ਜੀ ਨੂੰ ਪਰਸਨਲ ਵੀ ਤੁਸੀਂ ਦੇ ਕੇ ਆਏ ਨੇ ਔਰ ਨਾ ਨਾ ਕਰਦੇ ਅੱਧਾ ਘੰਟਾ ਉੱਥੇ ਬਹਿ ਕੇ ਇਹਨਾਂ ਨਾਲ ਗੱਲਾਂ ਬਾਤਾਂ ਕੀਤੀਆਂ, ਬੜੀਆਂ ਅਧਿਆਤਮਿਕ ਤੌਰ ਤੇ ਵੀ ਗੱਲਾਂ ਕੀਤੀਆਂ, ਨਾਭੇ ਬਾਰੇ ਵੀ ਗੱਲਾਂ ਹੋਈਆਂ। ਮੁੱਖ ਮੰਤਰੀ ਪੰਜਾਬ ਸਰਦਾਰ ਭਗਵੰਤ ਮਾਨ ਜੀ ਕੋਲੇ ਜਾ ਕੇ ਆਏ, ਉਹਨਾਂ ਨੇ ਵੀ ਬਹਿ ਕੇ ਬਹੁਤ ਅੱਛੇ ਤਰੀਕੇ ਨਾਲ ਵਿਚਾਰ ਚਰਚਾ ਕੀਤੀ ਹੈ। ਸੋ ਇਹ ਜਿਹੜਾ ਸਾਰਾ ਸਮਾਜ ਹੈ ਬੇਸਿਕਲੀ ਸਾਰੇ ਵਪਾਰੀ ਵਰਗ ਹੈ ਜੀ, ਔਰ ਵਪਾਰ ਦੇ ਵਿੱਚੋਂ ਸਮਾਂ ਕੱਢ ਕੇ ਆਪਣੇ ਧਰਮ ਲਈ ਜਾਂ ਆਪਣੇ ਇਸ਼ਟ ਲਈ, ਆਪਣੇ ਬਜ਼ੁਰਗਾਂ ਲਈ ਸਮਾਂ ਕੱਢਣਾ ਜਿਹੜਾ ਬਹੁਤ ਵੱਡੀ ਗੱਲ ਹੈ। ਮੈਂ ਸਭ ਨੂੰ ਬੇਨਤੀ ਕਰਦਾ ਕਿ ਤੁਸੀਂ ਪਰਿਵਾਰ ਸਮੇਤ ਆਪਣੇ ਬੱਚਿਆਂ ਵੀ ਨਾਲ ਲੈ ਕੇ ਆਓ ਤਾਂ ਕਿ ਜਿਹੜੀ ਆਉਣ ਵਾਲੀਆਂ ਆਪਣੀਆਂ ਪੀੜ੍ਹੀਆਂ ਨੇ ਉਹਨਾਂ ਲਈ ਇਹ ਜਿਹੜਾ ਸਮਾਰਕ ਇੱਥੇ ਬਣੇਗਾ ਜੀ, ਜਿਹੜਾ ਇੱਥੇ ਬਹੁਤ ਇੱਕ ਅਗਰਸੈਨ ਦਰਬਾਰ ਬਣਨ ਜਾ ਰਿਹਾ, ਇਹ ਕਈ ਆਉਣ ਵਾਲੀਆਂ ਪੀੜ੍ਹੀਆਂ ਤੱਕ ਯਾਦ ਰੱਖਿਆ ਜਾਏਗਾ। ਬਹੁਤ ਹੀ ਸਮਾਰਕ ਇਹ ਜਿਹੜਾ ਜੀ ਸਮਾਰਕ ਜਿਹੜਾ ਜੀ ਅੱਛੇ ਤਰੀਕੇ ਨਾਲ ਬਣਾ ਰਹੇ ਆ। ਇੱਥੇ ਬਹੁਤ ਹੀ ਸੁੰਦਰ ਪਾਰਕਿੰਗ ਦੀ ਸਜਾਵਟ ਹੋਣੀ ਹੈ, ਬਾਅਦ ਦੇ ਵਿੱਚ ਇੱਥੇ ਬੈਠਣ ਦਾ ਅੱਛਾ ਪ੍ਰਬੰਧ ਹੋਏਗਾ, ਸਾਊਂਡ ਸਿਸਟਮ, ਏਸੀ ਸਿਸਟਮ ਸਾਰਾ ਬਹੁਤ ਹੀ ਬਾਕਮਾਲ। ਇਹ 2 ਕਰੋੜ ਦਾ ਪ੍ਰੋਜੈਕਟ ਹੈ ਜਿਹੜਾ ਜੀ ਉਹ ਲਿਖਿਆ ਗਿਆ।
ਜੀ, 25 ਤਾਰੀਖ ਦਾ ਇੰਟੀਮੇਸ਼ਨ ਆਇਆ ਹੈ ਕੇਜਰੀਵਾਲ ਸਾਹਿਬ ਦਾ ਤੇ CM ਸਾਹਿਬ ਦਾ, ਤੇ ਉਸਦੇ ਸੁਰੱਖਿਆ ਪ੍ਰਬੰਧ ਨੂੰ ਲੈ ਕੇ ਅਸੀਂ ਐਸਐਸਪੀ ਸਾਹਿਬ ਦੀ ਨਿਗਰਾਨੀ ਹੇਠ ਮੀਟਿੰਗ ਕਰ ਰਹੇ ਹਾਂ ਤੇ ਅਸੀਂ ਇਨਸ਼ੋਰ ਕਰਾਂਗੇ ਕਿ ਬਿਲਕੁਲ ਸਮੂਥਲੀ ਫੰਕਸ਼ਨ ਜਿਹੜਾ ਕੰਡਕਟ ਹੋਵੇ ਤੇ ਪੂਰੀ ਸੁਰੱਖਿਆ ਦੀ ਜਿਹੜੀ ਵਿਵਸਥਾ ਉਹ ਬਣੀ ਰਹੇ। ਹਾਂਜੀ।
ਉਹ ਅਸੀਂ ਮੌਕਾ ਮੁਤਾਬਿਕ ਹਿਸਾਬ ਨਾਲ ਕਰ ਲਾਂਗੇ। ਜਿੱਥੇ ਡਾਇਵਰਜਨ ਦੀ ਜ਼ਰੂਰਤ ਹੋਊਗੀ, ਉਸ ਤੇ ਉੱਤੇ ਡਾਇਵਰਟ ਕਰਾਂਗੇ।
ਅਗਰਵਾਲ ਸਭਾ ਨਾਭਾ ਵੱਲੋਂ ਜਿਹੜਾ ਇਹ ਫੰਕਸ਼ਨ ਲਿਖਿਆ ਗਿਆ ਹੈ, ਇਹ ਸਾਡੇ ਸਮਾਜ ਵਾਸਤੇ ਬਹੁਤ ਖੁਸ਼ੀ ਦੀ ਗੱਲ ਹੈ, ਸਾਰੇ ਪੰਜਾਬ ਵਾਸਤੇ, ਅਗਰਵਾਲ ਸਮਾਜ ਵਾਸਤੇ ਖੁਸ਼ੀ ਦੀ ਗੱਲ ਹੈ ਕਿ ਇੱਕ ਮਹਾਨ ਸ਼ਖਸੀਅਤ, ਹਿੰਦੁਸਤਾਨ ਦੀ ਇੱਕ ਮਹਾਨ ਸ਼ਖਸੀਅਤ, ਜਿਹਨੇ ਦਿੱਲੀ ਤੇ ਲਗਾਤਾਰ ਤਿੰਨ ਵਾਰ ਰਾਜ ਕੀਤਾ, ਉਹ ਸਾਡੇ ਇੱਥੇ ਆਉਣ ਵਾਸਤੇ ਉਹਨਾਂ ਨੇ ਸਾਨੂੰ ਹਾਂ ਕੀਤੀ ਹੈ ਤੇ ਸਾਡਾ ਸਮਾਜ ਉਹਨਾਂ ਦਾ ਹਮੇਸ਼ਾ ਇਸ ਗੱਲ ਤੇ ਰਿਣੀ ਰਹੂਗਾ।
ਤਿਆਰੀਆਂ ਨੂੰ ਲੈ ਕੇ ਕਿੰਨੇ ਕੁ
ਸਾਡੀ ਆਲਮੋਸਟ ਕੰਪਲੀਟ ਤਿਆਰੀ ਹੈ। ਹਰ ਤਰ੍ਹਾਂ ਦਾ ਅਸੀਂ ਸਾਡੇ ਸਾਧਨ ਕਰ ਰਹੇ ਹਾਂ ਤੇ ਲੰਗਰ ਦਾ ਬਹੁਤ ਵਧੀਆ ਪ੍ਰਬੰਧ ਹੈ, ਚਾਹ ਪਾਣੀ ਦਾ ਪ੍ਰਬੰਧ ਹੈ, ਕਿਸੇ ਤਰ੍ਹਾਂ ਦੀ ਕੋਈ ਕਮੀ ਆਉਣ ਨਹੀਂ।
ਅਗਰਵਾਲ ਸਭਾ ਨਾਭਾ ਵੱਲੋਂ ਮਹਾਰਾਜਾ ਅਗਰਸੈਨ ਦਾ ਸਮਾਰਕ ਦਾ ਨੀਂਹ ਪੱਥਰ ਰੱਖਣ ਲਈ ਅਰਵਿੰਦ ਕੇਜਰੀਵਾਲ ਜੀ, ਸੁਪਰੀਮੋ ਆਮ ਆਦਮੀ ਪਾਰਟੀ, ਉਹਨਾਂ ਦੇ ਨਾਲ ਭਗਵੰਤ ਮਾਨ ਜੀ ਆ ਰਹੇ ਨੇ। ਪੂਰੇ ਸ਼ਹਿਰ ਨੂੰ ਦੁਲਹਨ ਵਾਂਗ ਸਜਾਇਆ ਜਾ ਰਿਹਾ ਹੈ। ਸ਼ਹਿਰ ਦੇ ਵਿੱਚ ਬਹੁਤ ਵੱਡੀ ਖੁਸ਼ੀ ਪਾਈ ਜਾ ਰਹੀ ਹੈ ਕਿ ਦੋ ਸੀਐਮ ਇਕੱਠੇ ਮਹਾਰਾਜਾ ਅਗਰਸੈਨ ਜੀ ਦਾ ਨੀਂਹ ਪੱਥਰ ਰੱਖਣਾ।
ਪਹਿਲੀ ਵਾਰੀ ਹੋ ਰਿਹਾ ਕਿਵੇਂ ਸੀ?
ਇਹ ਬਿਲਕੁਲ ਪਹਿਲੀ ਵਾਰੀ ਹੋਇਆ, ਦੋ ਸੀਐਮ ਤੇ ਉਹਨਾਂ ਦੇ ਨਾਲ ਇੱਕ ਪੂਰਬ ਸੀਐਮ ਸਪੈਸ਼ਲ ਨੀਂਹ ਪੱਥਰ ਰੱਖਣਗੇ। ਨੂੰ ਦੁਲਹਨ ਵਾਂਗ ਸਜਾਇਆ ਜਾ ਰਿਹਾ ਹੈ। ਸ਼ਹਿਰ ਦੇ ਵਿੱਚ ਬਹੁਤ ਵੱਡੀ ਖੁਸ਼ੀ ਪਾਈ ਜਾ ਰਹੀ ਹੈ ਕਿ ਦੋ ਸੀਐਮ ਇਕੱਠੇ ਮਹਾਰਾਜਾ ਅਗਰਸੈਨ ਜੀ ਦਾ ਨੀਂਹ ਪੱਥਰ ਰੱਖਣਾ।
ਪਹਿਲੀ ਵਾਰੀ ਹੋ ਰਿਹਾ ਕਿਵੇਂ ਸੀ?
ਇਹ ਬਿਲਕੁਲ ਪਹਿਲੀ ਵਾਰੀ ਹੋਇਆ, ਦੋ ਸੀਐਮ ਤੇ ਉਹਨਾਂ ਦੇ ਨਾਲ ਇੱਕ ਪੂਰਬ ਸੀਐਮ ਸਪੈਸ਼ਲ ਨੀਂਹ ਪੱਥਰ ਰੱਖਣਗੇ।
ਕਿੰਨੇ ਘੰਟੇ ਦਾ ਕਰੇਗਾ?
ਇਹ ਸਵੇਰੇ 10 ਵਜੇ ਦਾ ਪ੍ਰੋਗਰਾਮ ਸ਼ੁਰੂ ਹੋਏਗਾ, ਪਰ ਸੀਐਮ ਸਾਹਿਬ 12 ਵਜੇ ਆਉਣਗੇ ਜੀ ਤੇ 1:15 ਵਜੇ ਤੱਕ ਚੱਲੇਗਾ। ਉਸ ਤੋਂ ਬਾਅਦ ਲੰਗਰ ਦਾ ਪ੍ਰੋਗਰਾਮ।